ਜਦੋਂ ਸ਼ਰੀਂਹ ਦੇ ਪੱਤੇ ਬੰਨੇ ਹੁੰਦੇ ਆ ਜਾਂ ਕਿਸੇ ਵੀ ਰੁੱਖ ਦੇ, ਉਹ ਇੱਕ ਬਹੁਤ ਵੱਡਾ ਇੰਡੀਕੇਟਰ ਹੁੰਦਾ ਕਿ ਵੀ ਹਾਂ, ਇਸ ਘਰ 'ਚ ਨਵਾਂ ਕੋਈ ਜੀ ਆਇਆ, ਤਾਂ ਉੱਥੇ ਆਏ ਨਹੀਂ ਵੀ ਤਾਂ ਸਾਡੇ ਨਾਲ ਅੰਦਰ ਵੜ ਜਾਓ।
ਹੂੰ ਜੀ ਆਇਆ। ਹੂੰ ਹੂੰ
ਹੁਣ ਤਾਂ ਉਹਦੇ ਵਿੱਚ ਪਲਾਸਟਿਕ ਦੀਆਂ ਚੀਜ਼ਾਂ ਲੋਕ ਖਿਡੌਣੇ ਟੰਗਣ ਲੱਗ ਗਏ, ਉਹ ਬੁਲਬੁਲੇ ਟੰਗਣ ਲੱਗ ਗਏ, ਉਹ ਥੋੜ੍ਹੀ ਜਿਹੀ ਵਿਖਾਵੇ ਦੀ ਚੀਜ਼ ਹੋ ਗਈ।
ਹਾਂ, ਬੁਲਬੁਲੇ।
ਪਹਿਲਾਂ ਸਿਰਫ ਕੁਦਰਤੀ ਚੀਜ਼ ਹੁੰਦੀ ਸੀ।
ਹਾਂਜੀ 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 ਹਾਂਜੀ।
ਪਹਿਲਾਂ ਨਾਂ ਦੀ ਗੱਲ ਕਰਨੀ ਚਾਹੀਦੀ ਹੈ, ਹੈ ਨਾ? ਇਹਨੂੰ ਪੰਜਾਬੀ 'ਚ ਤਾਂ ਆਪਾਂ ਸ਼ਰੀਂਹ ਕਹਿੰਦੇ ਆ, ਤੇ ਵਿਸ਼ਵ ਦੇ ਵਿੱਚ ਇਹਨੂੰ ਜਿਹੜਾ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ।
ਹਾਂ ਹਾਂ।
ਇਹਨੂੰ ਫਰਾਈਵੁੱਡ ਟਰੀ ਵੀ ਕਹਿੰਦੇ ਆ, ਫਿਰ ਈਸਟ ਇੰਡੀਆ ਵਾਲਨਟ ਕਿਹਾ ਜਾਂਦਾ, ਕੋਕੋ ਕਿਹਾ ਜਾਂਦਾ, ਔਰ ਇੱਕ ਜਿਹੜਾ ਖਾਸ ਗਾਲਾਂ ਖਾਣ ਵਾਲਾ ਨਾਂ ਗੋਰਿਆਂ ਨੇ ਰੱਖਿਆ, ਉਹ ਰੱਖਿਆ ਵੂਮਨਸ ਟੰਗ ਟਰੀ। ਪੁਰਾਣੇ ਵੇਲਿਆਂ 'ਚ ਬੱਕਰੀਆਂ ਦੇ ਵਿੱਚ ਮੰਨਿਆ ਜਾਂਦਾ ਸੀ ਦੁੱਧ ਵਧਾਉਣ ਲਈ ਇਹਦੇ ਪੱਤੇ ਖਵਾਏ ਜਾਂਦੇ।
ਪਹਿਲਾਂ ਜਿੱਦਾਂ ਆ ਰਾਹ ਜਾਂਦੇ ਕੋਈ ਰੁੱਖ ਵੇਂਹਦੇ ਤਾਂ ਉਹਨੂੰ ਹੋਰ ਤਰੀਕੇ ਨਾਲ ਵੇਂਹਦੇ ਸੀ। ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲਾਂ ਕਰਕੇ ਵੇਖਦਾ, ਮੈਂ ਹੋਰ ਤਰੀਕੇ ਨਾਲ ਵੇਖਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੁੱਖਾਂ ਦੀ ਜਿਹੜੀ ਲੜੀ ਚੱਲ ਰਹੀ ਹੈ, ਪੁਰਾਤਨ ਰੁੱਖਾਂ ਦੀ ਆਪਾਂ ਗੱਲਬਾਤ ਕਰਦੇ ਹਾਂ, ਵਿਰਾਸਤੀ ਰੁੱਖਾਂ ਦੀ ਗੱਲਬਾਤ ਕਰ ਰਹੇ ਹਾਂ। ਅੱਜ ਗੱਲ ਕਰਾਂਗੇ ਸ਼ਰੀਂਹ ਦੀ। ਸਾਡੇ ਨਾਲ ਬਾਈ ਹਮੇਸ਼ਾ ਦੀ ਤਰ੍ਹਾਂ ਡਾਕਟਰ Balwinder Singh Lakhewali. ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸ਼ਰੀਂਹ ਇਹਦੇ ਬਾਰੇ ਮਾੜਾ ਜਿਹਾ ਦੱਸੋ ਵੀ ਇਹ, ਕਿਉਂਕਿ ਸੁਣਿਆ ਤਾਂ ਬਹੁਤ ਹੈ ਨਾ, ਗੀਤਾਂ ਗਾਣਿਆਂ 'ਚ ਵੀ ਸੁਣਿਆ।
ਸ਼ਰੀਂਹ ਦਾ ਜਿਹੜਾ ਸਾਡਾ ਜਿਹੜਾ ਸੰਬੰਧ ਹੈ ਮਨੁੱਖ ਨਾਲ, ਇਹ ਜਨਮ ਤੋਂ ਹੀ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜੀਆਂ ਸਾਡੇ ਪੰਜਾਬ 'ਚ ਨਹੀਂ ਇਕੱਲੇ,
ਹੂੰ ਹੂੰ ਹੂੰ। ਅੱਛਾ। ਹੂੰ ਹੂੰ
ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਰਹੁ ਰੀਤਾਂ ਨੇ ਬੱਚੇ ਦੇ ਜਨਮ ਲੈਣ ਦੇ।
ਹੂੰ ਹੂੰ ਹੂੰ
ਤੇ ਜਦੋਂ ਕੋਈ ਬੱਚਾ ਜਨਮ ਲੈਂਦਾ ਜਾਂ ਖਾਸ ਤੌਰ 'ਤੇ ਮੁੰਡਾ ਜਨਮ ਲੈਂਦਾ ਕਿਸੇ ਘਰ 'ਚ, ਤਾਂ ਵੱਖ-ਵੱਖ ਇਲਾਕਿਆਂ ਦੇ ਹਿਸਾਬ ਨਾਲ ਪੱਤੇ ਬੰਨੇ ਜਾਂਦੇ ਦਰਾਂ 'ਤੇ।
ਹੂੰ
ਪਰ ਜਿਹੜਾ ਸਭ ਤੋਂ ਪੁਰਾਤਨ ਜਿਹੜਾ ਪੁਰਾਤਨ ਰੁੱਖ ਆ ਜਿਹਦੇ ਪੱਤੇ ਬੰਨੇ ਜਾਂਦੇ ਆ, ਉਹ ਸ਼ਰੀਂਹ ਦਾ ਰੁੱਖ ਹੈ।
ਹੂੰ ਬਿਲਕੁਲ।
ਤਾਂ ਸ਼ਰੀਂਹ ਦੇ ਰੁੱਖ ਦੇ ਜਿਹੜੇ ਪੱਤੇ ਆ, ਜਦੋਂ ਕਿਸੇ ਦੇ ਮੁੰਡਾ ਹੁੰਦਾ ਉਹ ਬੰਨੇ ਜਾਂਦੇ ਆ। ਜਿਹੜੇ ਕੁਛ ਏਰੀਏ ਆ ਜਿਨ੍ਹਾਂ ਦੇ ਵਿੱਚ ਸ਼ਰੀਂਹ ਦਾ ਰੁੱਖ ਨਹੀਂ ਹੁੰਦਾ, ਉੱਥੇ ਬਦਲ ਜਾਂਦਾ, ਕਈ ਅੰਬ ਦੇ ਵੀ ਬੰਨ੍ਹ ਦਿੰਦੇ ਆ ਜਾਂ ਹੋਰ ਵੀ ਨਿੰਮ ਵੀ ਬੰਨ੍ਹ ਦਿੰਦੇ ਆ, ਹੈ ਨਾ, ਉਹ ਵੱਖ-ਵੱਖ ਨੇ।
ਨਿੰਮ ਵੀ ਬੰਨ੍ਹਦੇ ਲੋਕ। ਹੂੰ ਹੂੰ ਹੂੰ।
ਹਾਲਾਂਕਿ ਉਹਦੇ ਪਿੱਛੇ ਵੀ ਇੱਕ ਸਾਇੰਸ ਹੈ, ਕਿਉਂਕਿ ਇਹਨਾਂ ਰੁੱਖਾਂ ਦੇ, ਇਹਨਾਂ ਨਿੰਮਾਂ ਦੇ, ਸ਼ਰੀਂਹਾਂ ਦੇ ਪੱਤਿਆਂ ਦੇ ਵਿੱਚ ਉਹ ਕੁਛ ਇੱਕ ਤਾਂ ਉਹ ਇੱਕ ਇੰਡੀਕੇਟਰ ਹੁੰਦਾ ਵੀ ਨਹੀਂ ਤਾਂ ਜਿਹੜੇ ਆਪਣੇ ਨਾ ਆਮ ਤੌਰ 'ਤੇ ਪਿੰਡਾਂ 'ਚ ਧੁੱਸਦੇ ਨੇ, ਬੰਦਾ ਅੰਦਰ ਵੜ ਜਾਂਦਾ।
ਹਾਂ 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 ਹਾਂ।
ਤਾਂ ਬੱਚਾ ਜਦੋਂ ਬੱਚਾ ਜਿਵੇਂ ਕਹਿੰਦੇ ਸਵਾ ਮਹੀਨਾ ਵੀ ਨਹੀਂ ਉਹਨੂੰ ਹਰੇਕ ਨੂੰ ਮਿਲਣ ਨਹੀਂ ਦਿੰਦੇ।
ਹੂੰ ਹੂੰ ਮਿਲਣਾ ਨਹੀਂ ਗਾ।
ਉਹਦੇ ਪਿੱਛੇ ਹੁੰਦਾ ਕਿ ਬੱਚੇ ਨੂੰ ਇਨਫੈਕਸ਼ਨ ਨਾ ਹੋਵੇ ਕੋਈ।
ਹੂੰ ਹੂੰ
ਤੇ ਉਹ ਕਈ ਜਿਹੜਾ ਆਸ-ਪਾਸ ਵਾਲਿਆਂ ਨੂੰ ਪਤਾ ਹੁੰਦਾ, ਕਈ ਮਾਤੜਾਂ ਨੂੰ ਪਤਾ ਨਹੀਂ ਹੁੰਦਾ।
ਹੂੰ
ਤੋ ਇਹ ਜਦੋਂ ਸ਼ਰੀਂਹ ਦੇ ਪੱਤੇ ਬੰਨੇ ਹੁੰਦੇ ਆ ਜਾਂ ਕਿਸੇ ਵੀ ਰੁੱਖ ਦੇ, ਉਹ ਇੱਕ ਬਹੁਤ ਵੱਡਾ ਇੰਡੀਕੇਟਰ ਹੁੰਦਾ ਕਿ ਵੀ ਹਾਂ, ਇਸ ਘਰ 'ਚ ਨਵਾਂ ਕੋਈ ਜੀ ਆਇਆ, ਤਾਂ ਉੱਥੇ ਆਏ ਨਹੀਂ ਵੀ ਤਾਂ ਸਾਡੇ ਨਾਲ ਅੰਦਰ ਵੜ ਜਾਓ।
ਹੂੰ ਜੀ ਆਇਆ। ਹੂੰ ਹੂੰ
ਦੂਸਰਾ, ਇਹਦੇ ਵਿੱਚੋਂ ਕੁਛ ਨਾ ਕੁਛ ਇੱਦਾਂ ਦੀਆਂ ਚੀਜ਼ਾਂ ਨਿਕਲਦੀਆਂ ਨੇ ਜਿਹੜੀਆਂ ਕਿ ਜਿਹੜੇ ਕੀਟਾਣੂ ਜਿਹੜੇ ਬੱਚੇ ਨੂੰ ਰੋਗ ਲਾ ਸਕਦੇ ਨੇ, ਉਹਨਾਂ ਤੇ ਵੀ ਕੰਟਰੋਲ ਕਰਨ 'ਚ ਸਹਾਈ ਹੁੰਦੇ।
ਹੂੰ।
ਸੋ ਇਹ ਇੱਕ
ਜਿਵੇਂ ਬਾਈ ਹੁਣ ਤਾਂ ਮੇਨ ਗੇਟ ਤੇ ਲਾਉਂਦੇ ਆ ਹਨਾ, ਜਿਹੜਾ ਵੱਡਾ ਗੇਟ ਹੁੰਦਾ।
ਜੀ,
ਪਹਿਲਾਂ ਤਾਂ ਜਿੱਥੇ ਬੁੜੀ ਹੁੰਦੀ ਸੀ ਉਸ ਕਮਰੇ ਦੇ ਮੂਹਰੇ ਵੀ ਲਾਉਂਦੇ ਸੀ ਨਾ।
ਯੈਸ, ਹਾਂ, ਉਹ ਜਿਹੜਾ ਉਹ ਫਿਰ ਉਹ ਐਕਚੁਅਲੀ ਹੁਣ ਤਾਂ ਵਿਦ ਟਾਈਮ ਕੁਛ ਚੀਜ਼ਾਂ ਉਹ ਹੋ ਗਈਆਂ ਨਾ, ਹੁਣ ਤਾਂ ਉਹਦੇ ਵਿੱਚ ਪਲਾਸਟਿਕ ਦੀਆਂ ਚੀਜ਼ਾਂ ਲੋਕ ਖਿਡੌਣੇ ਟੰਗਣ ਲੱਗ ਗਏ, ਉਹ ਬੁਲਬੁਲੇ ਟੰਗਣ ਲੱਗ ਗਏ, ਉਹ ਥੋੜ੍ਹੀ ਜਿਹੀ ਵਿਖਾਵੇ ਦੀ ਚੀਜ਼ ਹੋ ਗਈ।
ਹੂੰ। ਹਾਂ, ਬੁਲਬੁਲੇ। ਹਾਂ।
ਪਹਿਲਾਂ ਸਿਰਫ ਕੁਦਰਤੀ ਚੀਜ਼ ਹੁੰਦੀ ਸੀ। ਉਹ ਪਹਿਲਾਂ ਘਰ ਕਮਰੇ ਵੀ ਕਿਤੇ ਕਿੰਨੇ ਕੁ ਹੁੰਦੇ ਸੀ, ਦੋ ਕੁ ਤਾਂ ਕਮਰੇ ਹੁੰਦੇ ਸੀ, ਇੱਕ ਕਮਰੇ ਦੇ ਉਹ ਜਿਹੜਾ ਕੱਚਾ ਕਮਰਾ ਹੁੰਦਾ ਸੀ, ਦੋ ਕਿੱਲੀਆਂ ਠੋਕਦੇ ਸੀ ਤੇ ਉਹ ਬੰਨ੍ਹ ਦਿੰਦੇ ਸੀ, ਹੈ ਨਾ।
ਹੂੰ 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 ਹੂੰ। ਹਾਂ ਹਾਂ।
ਤੇ ਉਹ ਇਹਦਾ ਜਿਹੜਾ ਮਤਲਬ ਸ਼ਰੀਂਹ ਦੇ ਪੱਤੇ ਬੰਨ੍ਹਣ ਦਾ ਜਿਹੜਾ ਜ਼ਿਕਰ ਆ, ਹੈ ਨਾ, ਉਹ ਸਾਹਿਤ ਸੱਭਿਆਚਾਰ 'ਚ ਵੀ ਬੜਾ ਬਾਖੂਬੀ ਆਉਂਦਾ, ਹੈ ਨਾ, ਕਿ ਉਹ 'ਚ ਫੋਕ 'ਚ ਆਉਂਦਾ ਵੀ ਕਿਹਨੇ ਉਸਾਰੀਆਂ ਮਹਿਲ ਵੇ ਮਾੜੀਆਂ, ਕਿਹਨੇ ਚਮਕਾਇਆ ਬੂਹਾ ਬਾਰ, ਨੀ ਸ਼ਰੀਹਾਂ ਦੇ ਪੱਤੇ ਹਰੇ।
ਹੂੰ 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 ਹੂੰ
ਮਤਲਬ ਇੱਕ ਬੀਬੀ ਦੂਜੇ ਨੂੰ ਕਹਿੰਦੀ ਹੈ, ਕਿ ਦੂਜੀ ਬੀਬੀ ਨੂੰ ਕਹਿੰਦੀ ਆ ਵੀ ਕਿਹਨੇ ਮਹਿਲ ਮਾੜੀਆਂ ਉਸਾਰੀਆਂ ਤੇ ਬੂਹਾ ਬਾਰ ਚਮਕਾਇਆ ਕਿਹਨੇ ਆ।
ਹੂੰ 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 ਹੂੰ
ਤੇ ਉਹ ਫਿਰ ਦੂਸਰੀ ਜਿਹੜੀ ਬੀਬੀ ਆ ਉਹਦਾ ਜਵਾਬ ਦਿੰਦੀ ਆ, ਬਾਬਲ ਉਸਾਰੀਆਂ ਮਹਿਲ ਤੇ ਮਾੜੀਆਂ, ਵੀ ਉਹ ਜਿਹੜਾ ਘਰ ਬਣਾਇਆ ਉਹ ਪਿਓ ਦੀ ਮਿਹਨਤ ਨਾਲ ਬਣਿਆ।
ਹੂੰ। ਪਿਓ ਨੇ ਬਣਾਇਆ। ਹਾਂ ਹਾਂ।
ਅੰਮੜੀ ਨੇ ਚਮਕਾਏ ਬੂਹੇ ਬਾਰ, ਨੀ ਸ਼ਰੀਹਾਂ ਦੇ ਪੱਤੇ ਹਰੇ।
ਹੂੰ ਹੂੰ
ਵੀ ਇਹ ਕੰਮ ਜਿਹੜਾ ਇਹ ਅੰਮੜੀ ਵੱਲੋਂ ਕੀਤਾ ਗਿਆ।
ਹੂੰ
ਤਾਂ ਇੱਕ ਇਦਾਂ ਹੀ ਸ਼ਿਵ ਕੁਮਾਰ ਦੀ ਕਵਿਤਾ ਹਮੇਸ਼ਾ ਹੀ ਬਾਕਮਾਲ ਹੁੰਦੀ ਹੈ ਹਰੇਕ, ਤੇ ਸ਼ਰੀਂਹ ਦੇ ਮਾਮਲੇ 'ਚ ਬੜੀ ਸੋਹਣੀ ਹੈ।
ਹੂੰ
ਤਾਂ ਉਹ ਲਿਖਦੇ ਆ ਕਿ ਆਖਰੀ ਫੁੱਲ ਵੀ ਸ਼ਰੀਂਹ ਦਾ ਡਿੱਗ ਪਿਆ,
ਹੂੰ
ਖਾ ਗਿਆ ਸਰ ਸਬਜ ਜੂਹਾਂ ਸਰਦ ਪੋਹ। ਅੱਛਾ, ਇਹ ਬੰਦੇ ਨੂੰ ਲੱਗਦਾ ਇਹ ਕੀ ਗੱਲ ਕਹਿਤੀ।
ਹੂੰ ਹੂੰ
ਉਹ ਕਹਿੰਦਾ ਆਖਰੀ ਫੁੱਲ ਵੀ ਡਿੱਗ ਪਿਆ, ਖਾ ਗਿਆ ਸਰ ਸਬਜ ਜੂਹਾਂ।
ਹੂੰ ਹੂੰ ਹੂੰ
ਸਰ ਸਬਜ ਕਹਿੰਦਾ ਹਰਿਆਵਲ ਨੂੰ, ਵੀ ਸਰਦ ਪੋਹ, ਵੀ ਪੋਹ ਦਾ ਮਹੀਨਾ, ਪੋਹ ਦੇ ਮਹੀਨੇ 'ਚ ਪੱਤੇ ਝਾੜ ਦਿੰਦਾ ਇਹ ਰੁੱਖ।
ਹੂੰ ਹੂੰ ਹੂੰ।
ਟੈਕਨੀਕਲ ਗੱਲ ਕੀਤੀ ਉਹਨੇ ਵੀ ਉਹ ਪੋਹ ਦਾ ਮਹੀਨਾ ਸਾਰੀ ਜਿਹੜੀ ਹਰਿਆਵਲ ਖਾ ਗਿਆ, ਇਹ ਨਪੱਤਰਾ ਹੋ ਗਿਆ, ਹਨਾ।
ਹਾਂ।
ਚੰਨ ਦੀ ਰੋਟੀ ਪਕਾਈ ਤਾਰਿਆਂ, ਬਦਲੀਆਂ ਮਰ ਜਾਣੀਆਂ ਲੈ ਗਈਆਂ ਖੋਹ।
ਹੂੰ ਹੂੰ।
ਸੋ ਮਤਲਬ ਬਹੁਤ ਸ਼ਿਵ ਕੁਮਾਰ ਦੇ ਜਦੋਂ ਵੀ ਪੜ੍ਹੀਦਾ ਨਾ, ਉਹ 'ਚ ਰੁੱਖ ਪੌਦਿਆਂ ਦੀ ਜਿਹੜੀ ਨੌਲੇਜ ਬੜੀ ਸੋਹਣੀ ਮਿਲਦੀ ਹੈ ਵੇਖਣ ਨੂੰ।
ਕਿਆ ਬਾਤ ਹੈ। ਹਾਂ, ਬਿਲਕੁਲ। ਬਾਈ ਇਹਦੇ ਪੱਤੇ ਜਿਹੜੇ ਹੈਗੇ ਆ, ਲਗਭਗ ਦੂਰੋਂ ਦੇਖਣ ਨੂੰ ਤਾਂ ਐਂ ਲੱਗਦੇ ਹਨਾ ਜਿਵੇਂ ਜੰਡ ਦੇ ਥੋੜ੍ਹੇ ਜਿਹੇ ਵੱਡੇ ਪੱਤੇ ਹੁੰਦੇ ਆ ਉਹੋ ਜਿਹੇ ਹਨਾ।
ਹਾਂ, ਪਰ ਉਹ ਜੋ ਟੈਕਨੀਕਲੀ ਅਸੀਂ ਦੇਖਦੇ ਹਾਂ ਤਾਂ ਉਹਨਾਂ ਨਾਲ ਉਹ ਜੰਡ ਦੇ ਪੱਤੇ ਨਾਲ ਇਹਦਾ ਕਾਫੀ ਡਿਫਰੈਂਸ ਹੈ।
ਹਾਂ ਹਾਂ। ਜਿਵੇਂ ਆਹ ਛੋਟਾ ਬੂਟਾ ਨਾ।
ਇਹ ਨਹੀਂ, ਇਹ ਤਾਂ ਹੀ ਤੁਸੀਂ ਕਨਫਿਊਜ਼ ਕਰ ਰਹੇ ਹੋ, ਇਹ ਦੋ ਬੂਟੇ ਇੱਕੋ ਜਿਹੇ ਲੱਗਦੇ ਆ ਨੇੜੇ।
ਅੱਛਾ ਅੱਛਾ।
ਇਹ ਜਿਹੜਾ ਆ ਇਹ ਸ਼ਰੀਂਹ ਹੈ, ਹਨਾ, ਇਹਦੇ ਪੱਤੇ ਦੇਖੋ, ਮੈਂ ਹੁਣ ਤੁਹਾਨੂੰ ਦਿਖਾਈ ਦੇਵਾਂ।
ਹਾਂ।
ਇਹ ਆ ਹਨਾ।
ਹਾਂਜੀ।
ਜਿਹੜਾ ਤੁਸੀਂ ਆਹ ਦੇਖ ਰਹੇ ਸੀ, ਜਿਹਨੂੰ ਜੰਡ ਵਰਗੇ ਕਹਿ ਰਹੇ ਸੀ, ਇਹ ਸੁਬਾਬੂਲ ਹੈ।
ਲਗਭਗ ਇਹਦੇ ਬਰਾਬਰ ਫੁੱਲ ਫੁੱਲ ਇੱਕੋ ਜਿਹੇ, ਹਾਂ।
ਯੈਸ, ਇਹਦੇ ਫੁੱਲ ਇੱਕੋ ਜਿਹੇ ਆ। ਹਾਂ, ਇਹ ਹੁਣ ਇਹਨੂੰ ਤੁਸੀਂ ਜੰਡ ਨਾਲ ਜਾਂ ਜਿਹੜੇ ਕਿੱਕਰਾਂ ਨਾਲ ਜਿਹੜੀ ਅਕੇਸ਼ੀਆ ਫੈਮਿਲੀ ਆ ਉਹਦੇ ਨਾਲ ਜੋੜ ਸਕਦੇ ਹੋ।
ਹਾਂ ਹਾਂ, ਹੂੰ, ਸਹੀ ਹੈ।
ਇਹ ਹੋਰ ਆ। ਸੋ ਇਹ ਚੱਕਰ ਹੈ।
ਅੱਛਾ, ਇਹਦੇ ਤੇ ਬਾਈ ਫਿਰ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਦਿਓ ਗਿਆਨ ਵੀ ਇਹਦੇ ਫੁੱਲ ਵੀ ਕਮਾਲ ਦੇ ਹੈ, ਪੱਤੇ, ਫੁੱਲ, ਫਲ, ਸੱਕ ਖਾਸ ਤੌਰ ਤੇ ਸਾਰੀਆਂ ਚੀਜ਼ਾਂ।
ਹਾਂ, ਇੱਕ ਤਾਂ ਉਦੋਂ ਪਹਿਲਾਂ ਮੈਨੂੰ ਹੋਰ ਗੱਲ ਯਾਦ ਆ ਗਈ ਇਹਦੇ ਬਾਬਤ ਵੀ ਪਹਿਲਾਂ ਨਾਂ ਦੀ ਗੱਲ ਕਰਨੀ ਚਾਹੀਦੀ ਹੈ, ਹਨਾ।
ਹਾਂਜੀ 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 ਹਾਂਜੀ।
ਇਹਨੂੰ ਪੰਜਾਬੀ 'ਚ ਤਾਂ ਆਪਾਂ ਸ਼ਰੀਂਹ ਕਹਿੰਦੇ ਆ, ਤੇ ਵਿਸ਼ਵ ਦੇ ਵਿੱਚ ਇਹਨੂੰ ਜਿਹੜਾ ਕਈ ਨਾਵਾਂ ਨਾਲ ਜਾਣਿਆ ਜਾਂਦਾ ਹੈ ਨਾ।
ਹਾਂ ਹਾਂ।
ਇਹਨੂੰ ਫਰਾਈਵੁੱਡ ਟਰੀ ਵੀ ਕਹਿੰਦੇ ਆ। ਉਹਦਾ ਮੁੱਦਾ ਇਹ ਹੈ ਕਿ ਜਿਹੜੀਆਂ ਇਹਦੀਆਂ ਸੁੱਕੀਆਂ ਟਾਹਣੀਆਂ ਨਾ, ਉਹ ਬਲਦੀਆਂ ਬਹੁਤ ਵਧੀਆ, ਕੜਕ ਕੜਕ ਦੀ ਆਵਾਜ਼ ਆਉਂਦੀ ਹੈ, ਹਨਾ, ਤੇ ਉਸ ਕਰਕੇ ਗੋਰੇ ਇਹਨੂੰ ਫਰਾਈਵੁੱਡ ਟਰੀ ਵੀ ਕਹਿੰਦੇ ਆ।
ਅੱਛਾ। ਹੂੰ ਹੂੰ ਹੂੰ। ਅੱਛਾ
ਤਾਂ ਫਿਰ ਈਸਟ ਇੰਡੀਆ ਵਾਲਨਟ ਕਿਹਾ ਜਾਂਦਾ, ਕੋਕੋ ਕਿਹਾ ਜਾਂਦਾ, ਔਰ ਇੱਕ ਜਿਹੜਾ ਖਾਸ ਗਾਲਾਂ ਖਾਣ ਵਾਲਾ ਨਾਂ ਗੋਰਿਆਂ ਨੇ ਰੱਖਿਆ, ਉਹ ਰੱਖਿਆ ਵੂਮਨਸ ਟੰਗ ਟਰੀ।
ਅੱਛਾ।
ਵੂਮਨਸ ਮਤਲਬ ਔਰਤਾਂ ਦੀ ਜੀਭ ਨਾਲ ਸੁਮੇਲਿਆ। ਉਹਦੇ ਪਿੱਛੇ ਰੀਜ਼ਨ ਹੈ ਕਿ ਇਹਦੀਆਂ ਜਿਹੜੀਆਂ ਆਹ ਫਲੀਆਂ ਨੇ,
ਹਾਂ ਹਾਂ। ਅੱਛਾ।
ਇਹ ਕੀ ਆ ਕਿ ਇਹ ਜਿਵੇਂ ਨਾ ਅਗਲੇ ਸਾਲ ਦੇ ਜਿਵੇਂ ਹੁਣ ਫੁੱਲ ਸ਼ੁਰੂ ਹੋ ਗਏ ਤੇ ਫਲੀਆਂ ਸ਼ੁਰੂ ਹੋ ਜਾਣੀਆਂ, ਤੇ ਪਿਛਲੇ ਸਾਲ ਦੀਆਂ ਵੀ ਫਲੀਆਂ ਤੁਸੀਂ ਆਸ-ਪਾਸ ਦੇਖੋਗੇ, ਦੇਖਣ ਨੂੰ ਮਿਲ ਜਾਣੀਆਂ।
ਹਾਂ ਹਾਂ ਹਾਂ
ਉਹ ਸਾਰਾ ਸਾਲ ਲਮਕਦੀਆਂ ਰਹਿੰਦੀਆਂ।
ਹਾਂ ਹਾਂ ਹਾਂ।
ਇਹ ਹਲਕੀਆਂ ਬਹੁਤ ਹੁੰਦੀਆਂ।
ਅੱਛਾ।
ਇਹ ਮਾੜੀ ਜਿਹੀ ਵੀ ਜਦੋਂ ਹਵਾ ਚੱਲਦੀ ਹੈ ਨਾ ਤੇ ਆਪਸ 'ਚ ਵੱਜ ਕੇ ਇਹਨਾਂ ਦੀ ਆਵਾਜ਼ ਆਉਂਦੀ ਰਹਿੰਦੀ ਹੈ।
ਹਾਂ ਹਾਂ ਹਾਂ।
ਤੇ ਉਹ ਕਹਿੰਦੇ ਵੀ ਜਿਵੇਂ ਔਰਤਾਂ ਦੀ ਜਿੱਥੇ ਦੋ ਬੈਠੀਆਂ ਹੋਣ, ਉਹਨਾਂ ਦੀ ਆਵਾਜ਼ ਗੱਲਾਂ ਦੀ ਆਈ ਜਾਂਦੀ ਰਹਿੰਦੀ, ਆਈ ਜਾਂਦੀ ਰਹਿੰਦੀ ਹੈ। ਤੇ ਗੋਰੇ ਬੜੇ ਤੇਜ਼ ਨੇ, ਉਹਨਾਂ ਨੇ ਨਾਂ ਹੀ ਇਹਨਾਂ ਦਾ ਵੂਮਨਸ ਟੰਗ ਟਰੀ ਦਾ ਵੀ ਇਹਨਾਂ ਦੀ ਵੀ ਆਵਾਜ਼ ਸਾਰਾ ਦਿਨ, ਦਿਨ ਪਰ ਰਾਤ ਆਈ ਜਾਂਦੀ ਰਹਿੰਦੀ ਹੈ।
ਕਿਆ ਬਾਤ ਹੈ। ਅੱਛਾ।
ਸੋ ਇਹ ਦਾ ਵੂਮਨਸ ਟੰਗ ਟਰੀ ਹੈ। ਮੈਨੂੰ ਡਰ ਲੱਗਦਾ ਮੈਨੂੰ ਨਾ ਕੋਈ ਗਾਲਾਂ ਕੱਢੇ।
ਨਹੀਂ ਜੇ ਆਪਾਂ ਕਿਹੜਾ ਨਾਂ ਰੱਖਿਆ ਬਾਈ?
ਹਾਂ, ਰੱਖਿਆ ਤਾਂ ਗੋਰਿਆਂ ਨੇ ਹੀ ਆ।
ਹਾਂ ਬਿਲਕੁਲ।
ਤੇ ਦੂਸਰੀ ਗੱਲ ਜਿਹੜੀ ਇਹਦੀ, ਇਹਨੂੰ ਨਾ ਇਹ ਸਰਦੀ 'ਚ ਜਿਵੇਂ ਪੱਤੇ ਝਾੜਦਾ, ਜਿਵੇਂ ਉਹਦੇ 'ਚ ਵੀ ਉਹਨਾਂ ਨੇ ਕਿਹਾ ਸੀ ਨਾ ਪੋਚ, ਤੇ ਉਸ ਤੋਂ ਬਾਅਦ ਕੀ ਹੈ ਕਿ ਮਾਰਚ ਦੇ ਵਿੱਚ ਫਿਰ ਇਹਦੇ ਪੱਤੇ ਭਰਨੇ ਸ਼ੁਰੂ ਹੋ ਜਾਂਦੇ ਆ।
ਹੂੰ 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 ਹੂੰ
ਨਾਲ ਹੀ ਮਾਰਚ, ਅਪ੍ਰੈਲ, ਮਈ ਦੇ ਦਿਨਾਂ 'ਚ ਜਿਵੇਂ ਹੁਣ ਵੀ ਹਲਕੇ ਪੀਲੇ ਤੇ ਉਹਦੇ ਸਫੇਦ ਰੰਗ ਦੇ ਜਿਹੜੇ ਇਹਨੂੰ ਫੁੱਲ ਪੈਣੇ ਸ਼ੁਰੂ ਹੋ ਜਾਂਦੇ ਆ। ਉਹ ਫੁੱਲ ਸਮਾਂ ਪਾ ਕੇ ਫਿਰ ਫਲੀਆਂ 'ਚ ਤਬਦੀਲ ਹੋ ਜਾਂਦੇ ਆ।
ਹੂੰ ਹੂੰ
ਔਰ ਇਹਦਾ ਜਿਹੜਾ ਇੱਕ ਜਿਹੜੀਆਂ ਇਹਦੀਆਂ ਫਲੀਆਂ ਨੇ ਨਾ, ਜਿਵੇਂ ਆਪਾਂ ਕਹਿੰਦੇ ਕਿ ਫਲੀਦਾਰ ਸਬਜ਼ੀਆਂ ਲੋਕ, ਸੌਰੀ ਦਾਲਾਂ ਲਾਉਣੇ ਆ ਤੋਂ ਨਾਈਟ੍ਰੋਜਨ ਹਵਾ ਚੋਂ ਲੈ ਕੇ ਤੇ ਜ਼ਮੀਨ ਦੀ ਉਪਜਾਊ ਸ਼ਕਤੀ ਵਧਾਉਂਦੇ ਆ, ਉਹ ਸੇਮ ਹੀ ਇਹਦੇ 'ਚ ਵੀ ਫੰਡਾ ਹੈਗਾ।
ਹੂੰ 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 ਹੂੰ। ਧਰਤੀ ਹਾਂ। ਹੂੰ ਹੂੰ। ਅੱਛਾ।
ਇਹਦੀਆਂ ਵੀ ਜਿਹੜੀਆਂ ਇਹ ਉਹ ਫਲੀਦਾਰ ਰੁੱਖ ਹੈ ਤੇ ਇਹ ਵੀ ਹਵਾ 'ਚੋਂ ਨਾਈਟ੍ਰੋਜਨ ਲੈਂਦਾ ਤੇ ਜ਼ਮੀਨ ਨੂੰ ਉਪਜਾਊ ਬਣਾਉਂਦਾ।
ਹੂੰ
ਫਿਰ ਮੋਰ ਓਵਰ ਇੱਕ ਇਹ ਆ ਕਿ ਇਹਦੇ ਜਿਹੜੇ ਪੱਤੇ ਤੇ ਆਹ ਜਿਹੜੀਆਂ ਇਹ ਥੱਲੇ ਡਿੱਗਦੀਆਂ ਰਹਿੰਦੀਆਂ ਤੇ ਇਹਦੇ ਥੱਲੇ ਜਿਹੜੀ ਜ਼ਮੀਨ ਆ ਉਹ ਕੰਪੈਰੀਟਿਵਲੀ ਹੋਰ ਕਈ ਰੁੱਖਾਂ ਨਾਲੋਂ ਜ਼ਿਆਦਾ ਉਪਜਾਊ ਮੰਨੀ ਜਾਂਦੀ ਹੈ।
ਹੂੰ
ਬਾਕੀ ਇਹਦਾ ਜਿਹੜਾ ਸੱਕ ਹੈ ਹਨਾ, ਇਹਨੂੰ ਜੇ ਆਪਾਂ ਕੱਟ ਲਾਉਣੇ ਆ ਨਾ ਜਾਂ ਮਤਲਬ ਇੱਦਾਂ ਤੋੜਦੇ ਆ ਹਨਾ, ਤੇ ਥੱਲੋਂ ਜਿਹੜਾ ਲਾਲੀ ਜਿਹੀ ਭਾਲ ਵਾਲਾ ਜਿਹੜਾ ਰੰਗ ਨਜ਼ਰ ਆਉਂਦਾ।
ਹੂੰ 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 ਹੂੰ।
ਹੈ ਨਾ। ਇਹ ਟਾਈਮ ਦੇ ਹਿਸਾਬ ਨਾਲ ਕਦੇ ਕਿਤੇ ਕਿਤੇ ਇਹ ਰੰਗ ਗੂੜਾ ਵੀ ਦਿਖਦਾ ਹੈ ਨਾ।
ਹੂੰ
ਉਹਦੇ ਚੋਂ ਫਿਰ ਸਾਬਣ ਬਣਾਉਣ ਲਈ ਇੱਕ ਕੈਮੀਕਲ ਹੁੰਦਾ ਸੈਪੋਨਿਨ ਹੈ ਨਾ, ਟੈਨਨ ਦੀ ਵੀ ਪ੍ਰਾਪਤੀ ਹੁੰਦੀ ਆ। ਇਹਦੇ ਕਈ ਸੱਕ ਦੇ ਕਈ ਉਪਯੋਗ ਨੇ ਇਹਦੇ। ਔਰ ਇਹਦੇ ਜਿਹੜੇ ਪੱਤੇ ਨੇ,
ਹੂੰ ਹੂੰ ਹੂੰ
ਪੁਰਾਣੇ ਵੇਲਿਆਂ 'ਚ ਬੱਕਰੀਆਂ ਦੇ ਵਿੱਚ ਮੰਨਿਆ ਜਾਂਦਾ ਸੀ ਦੁੱਧ ਵਧਾਉਣ ਲਈ ਇਹਦੇ ਪੱਤੇ ਖਵਾਏ ਜਾਂਦੇ ਸੀ।
ਅੱਛਾ, ਵਧਾਉਣ ਵਾਸਤੇ।
ਹਾਂ, ਵਧਾਉਣ ਵਾਸਤੇ ਵੀ ਚਾਰੇ ਦੇ ਵਿੱਚ ਸਪੈਸ਼ਲ ਸ਼ਰੀਂਹ ਦੇ ਪੱਤੇ ਐਡ ਕੀਤੇ ਜਾਂਦੇ ਸੀ।
ਹੂੰ।
ਫਿਰ ਇਹਦਾ ਜਿਹੜੇ ਫੁੱਲ ਨੇ ਨਾ, ਇਹਦੇ ਤੇ ਮੱਖੀਆਂ ਬਹੁਤ ਆਉਂਦੀਆਂ ਨੇ, ਮਧੂ ਮੱਖੀਆਂ।
ਹਾਂਜੀ। ਹੂੰ ਕਿਆ।
ਤੇ ਇਹਦੇ ਤੋਂ ਜਿਹੜਾ ਸ਼ਹਿਦ ਬਣਦਾ ਹੈ ਨਾ, ਉਹ ਹਲਕੇ ਰੰਗ, ਲਾਈਟ ਕਲਰ ਦਾ ਹੁੰਦਾ। ਜਿਵੇਂ ਸ਼ਹਿਦ ਬੜੇ ਲੋਕ ਨੇ ਹਨਾ, ਅਲੱਗ ਅਲੱਗ ਅੱਜ ਕੱਲ੍ਹ ਸ਼ਹਿਦ ਫਲੋਰਾ ਵਾਈਜ਼ ਆਉਂਦਾ।
ਅੱਛਾ।
ਤੇ ਜਿਹੜੇ ਮੱਖੀਆਂ ਦੇ ਡੱਬੇ, ਇਹ ਅਕਸਰ ਹੀ ਸਾਨੂੰ ਇਹ ਫੋਰੈਸਟ ਜੰਗਲਾਤ ਵਿਭਾਗ ਨੇ ਬਹੁਤ ਲਾਇਆ ਆਪਣੇ ਪੰਜਾਬ 'ਚ।
ਹੂੰ
ਇਹ ਤੁਹਾਨੂੰ ਨਹਿਰਾਂ ਦੇ ਕੰਢੇ, ਸੜਕਾਂ ਦੇ ਕੰਢੇ ਰੁੱਖ ਬਹੁਤ ਮਿਲੂਗਾ।
ਹੂੰ ਹੂੰ
ਤੇ ਉਹ ਉੱਥੇ ਫਿਰ ਜਿੱਥੇ ਇਹ ਲਾਈਨਾਂ ਦੀਆਂ ਕਤਾਰਾਂ ਦੀਆਂ ਕਤਾਰਾਂ ਲੱਗੀਆਂ ਹੁੰਦੀਆਂ, ਉੱਥੇ ਜਦੋਂ ਡੱਬੇ ਰੱਖੇ ਜਾਂਦੇ, ਕਿਉਂਕਿ ਇਹਦੇ ਤੇ ਮੱਖੀਆਂ ਬਹੁਤ ਆਉਂਦੀਆਂ ਨੇ, ਫਿਰ ਲਾਈਟ ਕਲਰ ਦਾ ਸ਼ਹਿਦ ਮਿਲਦਾ।
ਹੂੰ
ਉਹ ਕਈ ਲੋਕ ਉਹ ਲਾਈਟ ਕਲਰ ਦਾ ਸ਼ਹਿਦ ਪਸੰਦ ਕਰਦੇ, ਖਾਣਾ ਪਸੰਦ ਕਰਦੇ।
ਹੂੰ ਹੂੰ। ਹੋਰ ਵੀ ਬਾਈ ਕੁਛ ਨਿਕਲਦਾ ਇਹਦੇ ਤੋਂ?
ਹੋਰ ਜਿਹੜਾ ਇਹਦਾ ਮੈਂ ਰੰਗ ਦੀ ਗੱਲ ਕੀਤੀ ਸੀ, ਪੁਰਾਣੇ ਵੇਲਿਆਂ ਦੇ ਵਿੱਚ ਜਿਹੜੇ, ਹੁਣ ਤਾਂ ਹਰ ਚੀਜ਼ ਜਿਵੇਂ ਮਾਡਰਨ ਹੋ ਗਈ ਨਾ, ਆਪਾਂ ਸਾਰਾ ਕੁਝ ਬਜ਼ਾਰੂ ਚੀਜ਼ਾਂ ਤੇ ਹੋ ਗਿਆ। ਜਿਹੜੇ ਮੱਛੀਆਂ ਨੂੰ ਫੜਨ ਵਾਲਾ ਜਾਲ ਆ ਹਨਾ, ਉਹਨੂੰ ਰੰਗਣ ਵਾਸਤੇ ਬੜਾ ਹੀ ਮੈਨੂੰ ਹੈਰਾਨੀ ਜਿਹੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਕਿ ਵੀ ਉਹ ਇਹਦੇ ਰੰਗ ਦਾ ਉਪਯੋਗ ਹੁੰਦਾ ਰਿਹਾ।
ਹੂੰ।
ਫਿਰ ਇੱਕ ਇਹਦੀ ਜਿਹੜੀ ਲੱਕੜ ਆ ਹਨਾ, ਲੱਕੜ ਬੜੀ ਇਹਦੀ ਜਿਹੜੀ ਇਹਦੇ ਤੋਂ ਬਹੁਤ ਜ਼ਿਆਦਾ ਨਾ ਜਿਹੜੀਆਂ ਉਹ ਸਖਤ ਜਾਨ ਚੀਜ਼ਾਂ ਨਹੀਂ ਬਣਦੀਆਂ, ਹਲਕੀਆਂ ਫੁਲਕੀਆਂ ਚੀਜ਼ਾਂ ਬਣਦੀਆਂ।
ਹਾਂਜੀ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਉਹ ਅੱਗ ਮਚਾਉਣ ਦੇ ਜ਼ਿਆਦਾ ਕੰਮ ਆਉਂਦਾ, ਛੇਤੀ ਟੁੱਟ ਜਾਂਦੀ ਹੈ ਨਾ।
ਹਾਂ ਹਾਂ ਹਨਾ।
ਹਾਂ।
ਤੇ ਇਹਦੀਆਂ ਜਿਹੜੀ ਲੱਕੜ ਆ ਬਹੁਤ ਸਖਤ ਜਾਨ ਨਹੀਂ ਹੁੰਦੀ, ਥੋੜ੍ਹੀਆਂ ਛੋਟੀਆਂ ਮੋਟੀਆਂ ਚੀਜ਼ਾਂ ਬਣਦੀਆਂ।
ਹੂੰ ਹੂੰ।
ਤੇ ਪਰ ਮੋਰ ਓਵਰ ਇਹਦੀ ਲੱਕੜ ਤੇ ਨਾ ਜਿਹੜੇ ਮਿਸਤਰੀ ਨੇ ਉਹ ਕੰਮ ਕਰਨਾ ਪਸੰਦ ਨਹੀਂ ਕਰਦੇ।
ਕਿਉਂ ਬਾਈ?
ਇਹਦੇ 'ਚ ਕਣ ਬਹੁਤ ਹੁੰਦਾ, ਬਰੀਕ ਕਣ ਹੁੰਦਾ। ਉਹ ਜਿਵੇਂ ਆਪਾਂ ਜਦੋਂ ਆਰੀ ਚਲਾਉਣੇ ਨਾ, ਕਈ ਕਈ ਜਿਵੇਂ ਧੂੜਾ ਟਾਈਪ ਉੱਡਦਾ ਜਾਂ ਰੰਦਾ ਫੇਰਦੇ ਆ, ਇਹਦੇ 'ਚ ਉਹ ਬਹੁਤ ਆ, ਉਹ ਮਿਸਤਰੀਆਂ ਨੂੰ ਕਮਲਾ ਕਰਦਾ, ਚੜ੍ਹਦਾ ਉਹ।
ਅੱਛਾ। ਹੂੰ ਹੂੰ ਹੂੰ
ਤਾਂ ਇਹਦੀ ਲੱਕੜ ਤੇ ਉਹ ਕੰਮ ਕਰਨ 'ਚ ਘੱਟ ਵਿਸ਼ਵਾਸ ਰੱਖਦੇ ਆ।
ਹੂੰ ਹੂੰ
ਔਰ ਇਹਦੀ ਜਿਹੜੀ ਉੱਗਣ ਸ਼ਕਤੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ, ਮਤਲਬ ਜਿਹੜੇ ਬੀਜ ਇਹਦੇ ਡਿੱਗ ਪੈਂਦੇ ਆ ਉਹ ਕੁਦਰਤੀ ਰੂਪ 'ਚ ਹੀ ਉੱਗੇ ਆਉਂਦੇ ਆ।
ਹੂੰ। ਹਾਂਜੀ। ਹੂੰ। ਗੂੰਦ ਵੀ ਹੁੰਦੀ ਹੈ ਬਾਈ ਇਹਦੇ?
ਇਹਦੇ ਮਤਲਬ ਹਰੇਕ ਰੁੱਖ ਦੇ ਨਹੀਂ ਨਜ਼ਰ ਆਉਂਦੀ, ਤੇ ਇਹਦੇ ਚੋਂ ਕਿਤੇ ਹਨਾ, ਹਾਂ ਥੋੜ੍ਹਾ ਜਿਹਾ ਜਿੱਥੇ ਡਾਰਕ ਰੰਗ ਨਾ, ਗੂੰਦ ਨਿਕਲਦੀ ਆ, ਗੂੰਦ ਤੋਂ ਵੀ ਦਵਾਈਆਂ ਬਣਦੀਆਂ।
ਹਾਂ ਹਾਂ, ਮੈਨੂੰ ਵੀ ਲੱਗਿਆ ਮੈਂ ਕਿਤੇ ਇੱਥੇ ਕਿ ਗੂੰਦ ਵਾ। ਹਾਂ।
ਇਹਦੇ ਵੱਖ-ਵੱਖ ਹਿੱਸਿਆਂ ਤੋਂ ਦਮੇ ਲਈ, ਐਲਰਜੀ ਲਈ, ਈਵਨ ਤੁਹਾਨੂੰ ਕੁਝ ਕਿਤਾਬਾਂ 'ਚ ਸੱਪ ਦੇ ਕੱਟਣ ਦੇ ਇਲਾਜ ਦੇ ਲਈ ਵੀ ਉਹ ਰੈਫਰੈਂਸ ਮਿਲਦਾ।
ਹੂੰ ਹੂੰ ਹੂੰ
ਚਮੜੀ ਦੇ ਰੋਗ ਦੇ ਲਈ ਇਹਦੇ ਸੱਕ ਤੋਂ ਕੋਈ ਕਈ ਨੁਸਖੇ ਤਿਆਰ ਕੀਤੇ ਜਾਂਦੇ।
ਅੱਛਾ, ਮਤਲਬ ਇਹ ਵੀ ਬਿਮਾਰੀਆਂ ਡਮਾਰੀਆਂ ਲਈ ਇਹ ਵੀ ਹੈਗਾ।
ਜਿਹੜੇ ਜਿੰਨੇ ਸਾਡੇ ਪੁਰਾਣੇ ਰੁੱਖ ਨੇ ਨਾ, ਉਹਨਾਂ ਦਾ ਸਾਰਿਆਂ ਨਾਲ ਸਬੱਬ ਆ।
ਹੂੰ
ਦੇਖੋ, ਇਹਦਾ ਮੱਖੀਆਂ ਨਾਲ ਵੀ ਆ, ਬੱਕਰੀਆਂ ਨਾਲ ਵੀ ਆ, ਬੰਦਿਆਂ ਨਾਲ ਵੀ ਆ।
ਹੂੰ ਹੂੰ
ਉਹ ਕਿਸੇ ਵੀ ਖਿੱਤੇ ਦੇ ਜਿਹੜੇ ਮੂਲ ਰੁੱਖ ਹੁੰਦੇ ਆ, ਜਿਹਦੇ ਕਰਕੇ ਆਪਾਂ ਲੜੀ ਸ਼ੁਰੂ ਕੀਤੀ ਆ, ਉਹ ਉੱਥੋਂ ਦੀ ਜਿਹੜੀ ਸ੍ਰਿਸ਼ਟੀ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਮਨੁੱਖ ਦੇ ਸਮੇਤ, ਉਹ ਸਾਰਿਆਂ ਲਈ ਸਹਾਈ ਹੁੰਦੇ ਆ।
ਹੂੰ ਹੂੰ
ਉਹ ਰੱਬ ਨੇ ਪੈਦਾ ਹੀ ਉਸ ਐਂਗਲ ਤੋਂ ਕੀਤੇ ਹੁੰਦੇ।
ਹੂੰ ਹੂੰ
ਤੇ ਉਹ ਸਾਡੇ ਹੁਣ ਕਲਚਰ ਹੋਰ ਚੱਲਿਆ ਹੋਇਆ ਕਿ ਵੀ ਜਿਹੜੇ ਸਾਡੇ ਪੁਰਾਣੇ ਵਿਰਾਸਤੀ ਰੁੱਖਾਂ ਨੂੰ ਛੱਡ ਕੇ ਅਸੀਂ ਉਹ ਹੋਰ ਚੀਜ਼ਾਂ ਮਗਰ ਪਏ ਹੋਏ ਆ।
ਹੂੰ। ਕਿਆ ਬਾਤ ਹੈ। ਫਲੀਆਂ ਬਾਈ ਫਿਰ ਇਹਦੀਆਂ ਹੁਣ ਇਸ ਰੁੱਤ 'ਚ ਹੀ ਪੱਕ ਜਾਂਦੀਆਂ?
ਹਾਂ, ਆਹ ਦੇਖੋ, ਹੁਣ ਪੱਕੀਆਂ ਹੋਈਆਂ।
ਹਾਂ, ਤੇ ਆਪਣੇ ਆਪ ਡਿੱਗ ਪੈਂਦਾ।
ਇਹ ਆਪਣੇ ਆਪ ਹੀ ਉਹ।
ਜੇ ਬਾਈ ਐਂ ਲਾਉਣਾ ਹੋਵੇ ਬਾਈ, ਆਪਾਂ ਫਲੀ ਕੱਢ ਕੇ ਇਹਦਾ ਬੀਜ ਲਾਉਣਾ ਹੋਵੇ ਤੇ ਇਹਨੇ ਹੋ ਜਾਣਾ।
ਹਾਂ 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 ਹਾਂ, ਆ ਇਹਨੂੰ ਜਦੋਂ ਫਲੀ ਨੂੰ ਆਪਾਂ ਖੋਲਦੇ ਆ, ਇਹ ਇਦਾਂ ਖੁੱਲ ਜਾਂਦੀ ਹੈ।
ਹੂੰ
ਬੀ ਨਿਕਲਿਆ। ਹੁਣ ਜਿਹੜਾ ਬੀ ਦਾ ਆਹ ਖਾਧਾ ਹੋਇਆ ਆਹ ਕਿਸੇ ਹੋਰ ਜੀਵ ਜੰਤੂ ਨੇ, ਹਨਾ, ਉਹ ਇਹ ਨਹੀਂ ਪੁੰਗਰਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਜਿਹੜਾ ਬੀਜ ਸਹੀ ਹੋਊਗਾ, ਉਹਨੇ ਉੱਗੇ ਹੋਣਾ।
ਸਹੀ ਹੋ ਜਿਹੜਾ ਉਹਦੇ ਉੱਗੇ ਆਉਣਾ।
ਹਾਂ, ਇਹਦੀਆਂ ਜਿਹੜੀਆਂ ਜਦੋਂ ਆਹ ਤੁਸੀਂ ਹੋਰ ਆਪਾਂ ਦੇਖਾਂਗੇ ਨਾ ਪਰਲੇ ਪਾਸੇ।
ਹਾਂਜੀ, ਚੱਲ ਦੇਖ ਲੈਂਦੇ ਬਾਈ ਆਪਾਂ।
ਹਾਂ, ਆਜੋ।
ਹੂੰ।
ਇਹ ਰੱਬ ਆਪ ਹੀ ਖੋਲ ਦਿੰਦਾ ਹੋਵੇ।
ਹਾਂ ਹਾਂ, ਸਹੀ ਹੈ ਬਾਈ ਇਹ ਤਾਂ ਲੱਗੀ ਲਗਾਈ।
ਹਾਂ, ਆਹ ਜਿੰਨੀਆਂ ਫਲੀਆਂ ਦੇਖੋ ਤੁਸੀਂ, ਇਹਨਾਂ ਨੇ ਵਿਦ ਟਾਈਮ ਸਾਰੀਆਂ ਖੁੱਲੀਆਂ ਹੋਈਆਂ।
ਹਾਂ
ਇਹ ਸਾਰਾ ਬੀ ਥੱਲੇ ਡਿੱਗਿਆ ਹੋਇਆ ਤੇ ਇਹ ਬੀ ਜਦੋਂ ਇਹਨੂੰ ਨਮੀ ਮਿਲਣੀ ਹੈ ਤੇ ਉਦੋਂ ਬੂਟੇ ਉੱਗੇ ਆਉਣੇ ਆ।
ਹਾਂ ਹਾਂ। ਹੂੰ। ਕੋਈ ਚਿੜੀ ਜਨੌਰ ਵੀ ਚੱਕ ਕੇ ਲੈ ਜਾਂਦਾ ਹੋਣਾ ਬਾਈ?
ਹਾਂ ਹਾਂ, ਜਿਹੜੇ ਬੀ ਹੈ ਉਹ ਜਿਵੇਂ ਤੁਸੀਂ ਕਿਹਾ ਵੀ ਜੀਵ ਜੰਤੂ ਵੀ ਖਾਂਦੇ ਆ।
ਉਹ ਹਾਂ ਹਾਂ।
ਤੇ ਉਹ ਕਈ ਵਾਰੀ ਉਹ ਜਦੋਂ ਹਲਕਾ ਪੁੰਗਰਿਆ ਹੁੰਦਾ, ਉਦੋਂ ਜ਼ਿਆਦਾ ਸਵਾਦ ਹੁੰਦਾ ਤੇ ਉਦੋਂ ਖਾਧਾ ਜਾਂਦਾ।
ਹੂੰ
ਕੁਛ ਉਹ ਉੱਗੇ ਆਉਂਦੇ ਆ, ਕੋਈ ਖੁੱਗ ਕੇ ਲੈ ਗਿਆ ਜਿਹਨੂੰ ਪਤਾ ਹੈ ਨਾ।
ਹੂੰ।
ਤੋ ਇਹ ਇੱਕ ਕੁਦਰਤ ਦਾ ਸਰਕਲ ਹੈ ਬਹੁਤ ਸੋਹਣਾ ਜਿਹੜਾ ਚੱਲਦਾ ਰਹਿੰਦਾ।
ਕਿਆ ਬਾਤ ਯਾਰ ਬਾਈ, ਜਦੋਂ ਵੀ ਮੈਂ ਕੋਈ ਰੁੱਖ ਦੇਖਦਾ ਨਾ, ਆਪਾਂ ਕਰਦੇ ਆਂ ਗੱਲਾਂ ਬਾਤਾਂ, ਤਾਂ ਪਹਿਲਾਂ ਜਿੱਦਾਂ ਆ ਰਾਹ ਜਾਂਦੇ ਕੋਈ ਰੁੱਖ ਵੇਂਹਦੇ ਤਾਂ ਉਹਨੂੰ ਹੋਰ ਤਰੀਕੇ ਨਾਲ ਵੇਂਹਦੇ ਸੀ।
ਹੂੰ।
ਹੁਣ ਜਦੋਂ ਮੈਂ ਤੁਹਾਡੇ ਨਾਲ ਗੱਲਾਂ ਕਰਕੇ ਵੇਖਦਾ, ਮੈਂ ਹੋਰ ਤਰੀਕੇ ਨਾਲ ਵੇਖਦਾ।
ਹਾਂ, ਨਹੀਂ ਨਹੀਂ, ਉਹ ਦੇਖੋ ਕੋਈ ਚੀਜ਼ ਆ, ਜੇ ਆਪਾਂ ਉਹਦੀ ਬਿਨਾਂ ਇੰਪੋਰਟੈਂਸ ਦੱਸਿਆ ਆਪਾਂ ਕਹੂ ਕੋਈ ਬਹੁਤ ਵਧੀਆ ਤੇ ਉਹ ਚੱਲ ਠੀਕ ਆ ਹੋਊਗਾ। ਵੀ ਉਹ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਹਨਾ, ਦੂਜੇ ਰੁੱਖ ਵੇਲੇ ਵੀ, ਜਦੋਂ ਫੁੱਲਾਂ ਤੇ ਹੋਊਗਾ ਉਦੋਂ ਨਿਗਾਹ ਪੈਂਦੀ ਹੈ, ਨਹੀਂ ਕਹਿੰਦਾ ਠੀਕ ਆ।
ਹੂੰ ਹੂੰ ਹੂੰ।
ਤੇ ਜਦੋਂ ਉਹਦੇ ਬਾਰੇ ਗੁਣਾਂ ਬਾਰੇ ਪਤਾ ਹੁੰਦਾ ਆ।
ਹਾਂ, ਸਹੀ ਹੈ। ਹੂੰ
ਹੁਣ ਤੁਹਾਨੂੰ ਜਿਹੜੀ ਜਿਵੇਂ ਮੈਂ ਆਹ ਫਲੀਆਂ ਵਾਲੀ ਗੱਲ ਦੱਸੀ ਆ, ਇਹ ਜਦੋਂ ਵੀ ਤੁਸੀਂ ਸ਼ਰੀਰ ਵੇਖਿਆ ਕਰਨਾ, ਮੇਰੀ ਯਾਦ ਆਇਆ ਕਰਨੀ ਵੀ ਗੋਰਿਆਂ ਨੇ ਕੀ ਨਾਂ ਰੱਖਿਆ ਹੋਇਆ।
ਹੂੰ। ਹਾਂ, ਬਿਲਕੁਲ ਬਿਲਕੁਲ।
ਉੱਥੋਂ ਫਿਰ ਲੜੀ ਜੁੜ ਜਾਂਦੀ ਆ ਵੀ ਇਹ ਕਾਹਦੇ ਕੰਮ ਆਉਂਦੇ ਆ, ਕੀ ਬਣਦੇ ਆ।
ਹਾਂ ਹਾਂ, ਸਹੀ ਹੈ।
ਸਰਕਲ ਹੈ
ਠੀਕ ਹੈ ਬਾਈ, ਧੰਨਵਾਦ ਬਹੁਤ ਬਹੁਤ।
ਜੀ।
ਦੋਸਤੋ, ਇਹ ਵੀ ਰੁੱਖ ਬੜਾ ਕਮਾਲ ਦਾ। ਤੁਸੀਂ ਅਜਿਹੇ ਵਿਰਾਸਤੀ ਰੁੱਖ ਲਾਓ। ਤੇ ਇੱਥੇ ਅਸੀਂ ਖੜ੍ਹੇ ਸੀ ਤੇ ਲੱਗ ਹੀ ਨਹੀਂ ਰਿਹਾ ਗਰਮੀ ਹੈ, ਮਾੜਾ ਜਿਹਾ ਅਸੀਂ ਧੁੱਪੇ ਜਾਂਦੇ ਹਾਂ ਤੇ ਮਤਲਬ ਵੱਖਰਾ ਮਹਿਸੂਸ ਹੁੰਦਾ, ਖੜ੍ਹਨ ਨੂੰ ਜੀਅ ਨਹੀਂ ਕਰਦਾ। ਪਰ ਇਸ ਅਜਿਹੇ ਰੁੱਖਾਂ ਦੇ ਥੱਲੇ ਐਂ ਨਹੀਂ ਕਰਦਾ ਵੀ ਮੰਜਾ ਡਾਹ ਕੇ ਬਹਿ ਜੇ ਬੰਦਾ ਤੇ ਗੱਲਾਂ ਬਾਤਾਂ ਹੀ ਮਾਰੀ ਚੱਲੇ। ਰੁੱਖ ਲਗਾਓ ਤੇ ਚੜ੍ਹਦੀ ਕਲਾ 'ਚ ਰਹੋ।